HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap। ਸੋ ਬੀਤੇ ਕੱਲ੍ਹ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਸਥਿਤ chohal dam ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਜਦੋਂ ਵੱਡੀ ਗਿਣਤੀ ਦੇ ਵਿੱਚ parwasi ਉੱਥੇ ਮੂਰਤੀ ਵਿਸਰਜਨ ਕਰਨ ਦੇ ਲਈ ਪਹੁੰਚਦੇ ਨੇ ਤਾਂ ਉੱਥੇ ਪ੍ਰਵਾਸੀਆਂ ਦੇ ਵਿਚਕਾਰ ਆਪਸੀ ਟਕਰਾਅ ਪੈਦਾ ਹੋ ਜਾਂਦਾ ਹੈ ਤੇ ਸੈਂਕੜੇ parwasi ਹੈ ਜਿਹੜੇ ਉਹ ਆਪਸ ਦੇ ਵਿੱਚ ਭਿੜ ਜਾਂਦੇ ਨੇ, ਜਿਸ ਦੀ ਕਿ ਵੀਡੀਓਜ਼ ਵੀ ਕਾਫੀ ਜ਼ਿਆਦਾ ਵਾਇਰਲ ਹੋਈਆਂ ਸਨ। ਤੇ ਇਸ ਘਟਨਾਕ੍ਰਮ ਦੇ ਵਿੱਚ ਪੰਜ ਤੋਂ ਸੱਤ parwasi ਹੈ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੁੰਦੇ ਨੇ, ਜਿਨ੍ਹਾਂ ਦੇ ਸਿਰ ਹੈ ਜਿਹੜੇ ਉਹ ਪਾਟੇ ਹੋਏ ਹੁੰਦੇ ਨੇ। ਤਾਂ ਜਦੋਂ ਜਿਵੇਂ ਹੀ ਅਦਾਰਾ hoshiarpur news ਤੇ ਧਿਆਨ ਦੇ ਵਿੱਚ ਇਹ ਮਾਮਲਾ ਆਉਂਦਾ ਹੈ ਤਾਂ ਉਸੇ ਵਕਤ ਅਦਾਰਾ hoshiarpur news ਵੱਲੋਂ ਆਪਣੀ ਮੁੱਢਲੀ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਤੁਰੰਤ ssp hoshiarpur ਸੁਰਿੰਦਰ ਲਾਂਬਾ ਨੂੰ ਸੂਚਿਤ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਐਸਐਚਓ ਸਦਰ ਸੋਮਨਾਥ ਨੂੰ ਸੂਚਿਤ ਕੀਤਾ ਜਾਂਦਾ ਹੈ, ਤੇ ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ police ਅਧਿਕਾਰੀ ਅਤੇ ਮੁਲਾਜ਼ਮ ਜਿਹੜੇ ਉਹ ਮੌਕੇ ਤੇ ਚੰਦ ਮਿੰਟਾਂ ਦੇ ਵਿੱਚ ਹੀ ਪਹੁੰਚ ਜਾਂਦੇ ਨੇ ਤੇ ਸਥਿਤੀ ਤੇ ਜਿਹੜਾ ਉਹ ਕਾਬੂ ਪਾਇਆ ਜਾਂਦਾ ਹੈ ਤੇ ਕਈਆਂ ਨੂੰ ਉੱਥੇ ਹਿਰਾਸਤ ਵਿੱਚ ਵੀ ਲਿਆ ਜਾਂਦਾ ਹੈ। ਖੈਰ, ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਇੱਕ ਵੱਡਾ ਸਵਾਲ ਹੈ ਜਿਹੜਾ ਉਹ ਡੈਮ ਪ੍ਰਬੰਧਕਾਂ ਤੇ ਖੜਾ ਹੁੰਦਾ ਹੈ ਕਿ ਆਖਰਕਾਰ ਐਡੀ ਵੱਡੀ ਗਿਣਤੀ ਦੇ ਵਿੱਚ parwasi, ਭਾਵ ਇੱਕ ਹਜ਼ਾਰ ਤੋਂ ਵਧੇਰੇ ਦੀ ਗਿਣਤੀ ਦੇ ਵਿੱਚ ਦੱਸਿਆ ਜਾ ਰਿਹਾ ਉੱਥੇ parwasi ਪਹੁੰਚੇ ਹੋਏ ਸਨ, ਤਾਂ ਆਖਰਕਾਰ ਉਹ ਕਿਵੇਂ chohal dam ਦੇ ਬਿਲਕੁਲ ਨਜ਼ਦੀਕ ਪਹੁੰਚ ਗਏ? ਕਿਉਂਕਿ ਜਦੋਂ ਕੋਈ ਵੀ ਆਮ ਵਿਅਕਤੀ ਉੱਥੇ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੇ ਯਾਰਾਂ ਦੋਸਤਾਂ ਦੇ ਨਾਲ ਘੁੰਮਣ ਦੇ ਲਈ ਪਹੁੰਚਦਾ ਹੈ ਤਾਂ ਉੱਥੇ ਗੇਟ ਤੱਕ ਜਿਹੜਾ ਨਹੀਂ ਖੋਲ੍ਹਿਆ ਜਾਂਦਾ ਹੈ, ਤਾਂ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਪਬਲਿਕ ਹੈ ਉਹ ਖੁਦ ਬਖੁਦ ਉਹ chohal dam ਤੇ ਕਿਸੇ ਤਰੀਕੇ ਦੇ ਨਾਲ ਪਹੁੰਚ ਜਾਂਦੀ ਹੈ। ਪਰੰਤੂ ਵੱਡਾ ਸਵਾਲ ਇਹ ਪੈਦਾ ਹੁੰਦਾ ਕਿ ਆਖਰਕਾਰ ਐਡੀ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਨੂੰ ਡੈਮ ਤੇ ਜਾਣ ਦੀ ਇਜਾਜ਼ਤ ਕਿਸ ਵੱਲੋਂ ਦਿੱਤੀ ਗਈ? ਇਸ ਸਾਰੇ ਮਾਮਲੇ ਨੂੰ ਲੈ ਕੇ ਮੇਰੀ ਐਕਸੀਅਨ ਹਰਮਨ ਦੇ ਨਾਲ ਵੀ ਗੱਲਬਾਤ ਹੋਈ ਹੈ, ਤਾਂ ਉਹਨਾਂ ਵੱਲੋਂ, ਐਕਸੀਅਨ ਸਾਹਿਬ ਵੱਲੋਂ ਜੋ ਦਲੀਲ ਮੀਡੀਆ ਨੂੰ ਦਿੱਤੀ ਗਈ ਹੈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ parwasi ਜ਼ਿਆਦਾ ਗਿਣਤੀ ਦੇ ਵਿੱਚ ਸੀ ਤਾਂ ਉਹਨਾਂ ਵੱਲੋਂ ਜਿਹੜਾ ਉਹ ਧੱਕੇਸ਼ਾਹੀ ਕੀਤੀ ਗਈ ਹੈ ਤੇ ਧੱਕੇ ਦੇ ਨਾਲ ਗੇਟ ਤੇ ਜਿਹੜੇ ਉਹ ਤਾਲੇ ਤੋੜ ਕੇ parwasi chohal dam ਦੇ ਅੰਦਰ ਦਾਖਲ ਹੁੰਦੇ ਨੇ, ਤਾਂ ਜਿਸ ਤੋਂ ਬਾਅਦ ਉਹਨਾਂ ਵੱਲੋਂ ਮੂਰਤੀ ਵਿਸਰਜਨ ਕੀਤਾ ਜਾਂਦਾ ਹੈ। ਤਾਂ ਐਕਸੀਅਨ ਹਰਮਨ ਜੀ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਉਹਨਾਂ ਵੱਲੋਂ ਇਸ ਸਾਰੀ ਧੱਕੇਸ਼ਾਹੀ ਦੀ ਜਿਹੜੀ ਉਹ police ਪ੍ਰਸ਼ਾਸਨ ਨੂੰ ਲਿਖਤੀ ਸ਼ਿਕਾਇਤ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਸੰਬੰਧਿਤ ਦੋਸ਼ੀਆਂ ਤੇ ਕਾਰਵਾਈ ਲਈ ਵੀ ਉਹਨਾਂ ਵੱਲੋਂ police ਪ੍ਰਸ਼ਾਸਨ ਨੂੰ ਸ਼ਿਕਾਇਤ ਲਿਖੀ ਗਈ ਹੈ। ਸੋ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ police ਪ੍ਰਸ਼ਾਸਨ ਦੀ, ਤਾਂ ਮੇਰੀ ਐਸਐਚਓ ਸਦਰ ਸੋਮਨਾਥ ਹੁਣਾਂ ਨਾਲ ਗੱਲਬਾਤ ਹੋਈ ਸੀ, ਤਾਂ ਉਹਨਾਂ ਦਾ ਕਹਿਣਾ ਹੈ ਕਿ police ਨੂੰ ਅਜੇ ਤੱਕ ਡਿਪਾਰਟਮੈਂਟ ਵੱਲੋਂ, ਭਾਵ ਸੰਬੰਧਿਤ ਵਿਭਾਗ ਵੱਲੋਂ, ਜਿਸ ਵਿਭਾਗ ਦੇ ਅਧੀਨ chohal dam ਆਉਂਦਾ ਹੈ, ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਹੈ police ਦੇ ਕੋਲ ਨਹੀਂ ਪਹੁੰਚੀ ਹੈ, ਤੇ ਜੇਕਰ ਸ਼ਿਕਾਇਤ ਪਹੁੰਚਦੀ ਹੈ ਤਾਂ police ਜ਼ਰੂਰ ਕਾਰਵਾਈ ਅਮਲ ਦੇ ਵਿੱਚ ਲਿਆਵੇਗੀ। ਖੈਰ, ਵੱਡਾ ਸਵਾਲ ਹੁਣ ਇਹ ਹੈ ਕਿ ਇੱਥੇ ਝੂਠ ਕੌਣ ਬੋਲ ਬੋਲ ਰਿਹਾ ਹੈ, ਕਿ ਕਿ ਆਖਰ ਆਖਰਕਾਰ ਸੱਚ ਦੇ ਵਿੱਚ ਕੀ ਵਿਭਾਗ ਨੇ ਅਜੇ ਤੱਕ ਸ਼ਿਕਾਇਤ police ਪ੍ਰਸ਼ਾਸਨ ਨੂੰ ਸੌਂਪੀ ਹੈ ਜਾਂ ਨਹੀਂ, ਤੇ ਜੇਕਰ ਸੌਂਪੀ ਹੈ ਤਾਂ ਫਿਰ police ਪ੍ਰਸ਼ਾਸਨ ਕਿਉਂ ਕਹਿ ਰਿਹਾ ਕਿ ਉਹਨਾਂ ਦੇ ਕੋਲ ਸ਼ਿਕਾਇਤ ਅਜੇ ਤੱਕ ਨਹੀਂ ਪਹੁੰਚੀ ਹੈ? ਖੈਰ, ਇਸ ਬਾਰੇ ਜਾਂ ਤਾਂ ਐਕਸੀਅਨ ਹਰਮਨਵੀਰ ਖੁਦ ਭਲੀ ਭਾਂਤ ਦੱਸ ਸਕਦੇ ਨੇ ਜਾਂ ਫਿਰ police ਪ੍ਰਸ਼ਾਸਨ ਹੀ। ਖੈਰ, ਇੱਥੇ ਵੱਡਾ ਸਵਾਲ ਹੈ ਜਿਹੜਾ ਉਹ ਡੈਮ ਪ੍ਰਬੰਧਕਾਂ ਤੇ ਖੜਾ ਹੁੰਦਾ ਹੈ ਕਿ ਐਡੀ ਵੱਡੀ ਗਿਣਤੀ ਦੇ ਵਿੱਚ parwasi ਉੱਥੇ ਕਿਵੇਂ ਪਹੁੰਚਦੇ ਨੇ, ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਵੱਡੀ ਗਿਣਤੀ ਦੇ ਵਿੱਚ parwasi ਉੱਥੇ ਮੂਰਤੀ ਵਿਸਰਜਨ ਕਰਨ ਦੇ ਲਈ ਪਹੁੰਚੇ ਹੋਏ ਨੇ। ਇਸ ਤੋਂ ਪਹਿਲਾਂ ਵੀ ਅਨੇਕਾਂ ਵਾਰ ਜਿਹੜੇ parwasi ਉੱਥੇ ਵੱਡੀ ਗਿਣਤੀ ਦੇ ਵਿੱਚ chohal dam ਵਿਖੇ ਪਹੁੰਚਦੇ ਨੇ, ਜਿੱਥੇ ਪਹੁੰਚ ਕੇ ਜਦੋਂ ਵੀ ਕੋਈ ਤਿਉਹਾਰ ਉਹਨਾਂ ਵੱਲੋਂ ਆਪਣੇ ਪੱਧਰ ਦਾ ਮਨਾਇਆ ਜਾਂਦਾ ਤਾਂ ਉੱਥੇ ਮੂਰਤੀ ਵਿਸਰਜਨ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਤਾਂ ਕੀ ਹਰ ਵਾਰ parwasi ਹੈ ਜਿਹੜੇ ਉਹ ਧੱਕੇਸ਼ਾਹੀ ਕਰਕੇ chohal dam ਦੇ ਵਿੱਚ ਐਂਟਰ ਹੁੰਦੇ ਨੇ ਜਾਂ ਦਾਖਲ ਹੁੰਦੇ ਨੇ, ਕਿ ਹਰ ਵਾਰ ਉਹ ਧੱਕਾ ਮੁੱਕੀ ਕਰਕੇ chohal dam ਤੱਕ ਪਹੁੰਚਦੇ ਨੇ? ਤੇ ਜੇਕਰ ਹਰ ਵਾਰ ਹੀ ਉਹ ਧੱਕਾ ਮੁੱਕੀ ਕਰਕੇ ਉੱਥੇ ਪਹੁੰਚਦੇ ਨੇ ਜਾਂ ਧੱਕੇਸ਼ਾਹੀ ਦੇ ਨਾਲ ਪਹੁੰਚਦੇ ਨੇ ਆਪਣੀ ਮਨਮਰਜ਼ੀ ਕਰਕੇ, ਤਾਂ ਇਸ ਤੋਂ ਪਹਿਲਾਂ ਸੰਬੰਧਿਤ ਵਿਭਾਗ ਵੱਲੋਂ police ਪ੍ਰਸ਼ਾਸਨ ਨੂੰ ਅੱਜ ਤੱਕ ਕੋਈ ਲਿਖਤੀ ਸ਼ਿਕਾਇਤ ਕਿਉਂ ਨਹੀਂ ਦਿੱਤੀ ਗਈ? ਇਹ ਇੱਕ ਵੱਡਾ ਸਵਾਲ ਹੈ ਜਿਹੜਾ ਆਪਣੇ ਆਪ ਦੇ ਵਿੱਚ ਖੜਾ ਹੁੰਦਾ ਹੈ, ਖਾਸ ਕਰ ਸੰਬੰਧਿਤ ਵਿਭਾਗ ਤੇ ਖੜਾ ਹੁੰਦਾ ਹੈ, ਕਿਉਂਕਿ ਜੇਕਰ ਉੱਥੇ ਮੌਕੇ ਤੇ police ਨਾ ਪਹੁੰਚਦੀ, ਜੇਕਰ ਮੀਡੀਆ ਵੱਲੋਂ police ਦੇ ਧਿਆਨ ਦੇ ਵਿੱਚ ਇਹ ਮਾਮਲਾ ਨਾ ਲਿਆ ਜਾਂਦਾ ਤਾਂ ਹੋ ਸਕਦਾ ਉੱਥੋਂ ਦੇ ਹਾਲਾਤ ਕੁਝ ਹੋਰ ਹੀ ਹੁੰਦੇ। ਤੇ ਜੇਕਰ ਉੱਥੇ ਸੱਚਮੁੱਚ ਕੋਈ ਗੰਭੀਰਤਾ ਵਾਲੇ ਹਾਲਾਤ ਬਣ ਜਾਂਦੇ ਜਾਂ ਕੋਈ ਇੱਕਾ ਦੁੱਕਾ ਮੌਤਾਂ ਹੋ ਜਾਂਦੀਆਂ ਤਾਂ ਇਸ ਲਈ ਜ਼ਿੰਮੇਵਾਰ ਕੌਣ ਹੁੰਦਾ? ਕੀ ਸੰਬੰਧਿਤ ਵਿਭਾਗ ਹੁੰਦਾ ਜਿਨ੍ਹਾਂ ਦੇ ਗੇਟ ਤੋੜ ਕੇ parwasi ਆ ਜਿਹੜੇ ਉਹ ਅੰਦਰ ਦਾਖਲ ਹੋਏ ਨੇ? ਕਿਉਂਕਿ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਜੇਕਰ ਕਿਸੇ ਮਹਿਕਮੇ ਨੂੰ ਭਾਜੜ ਪੈਣੀ ਸੀ ਤਾਂ ਉਹ ਸਿਰਫ ਤੇ ਸਿਰਫ police ਪ੍ਰਸ਼ਾਸਨ ਨੂੰ ਪੈਣੀ ਸੀ, ਕਿਉਂਕਿ police ਪ੍ਰਸ਼ਾਸਨ ਨੂੰ ਤਾਂ ਇਸ ਦੀ ਕੰਨੋਂ ਕੰਨ ਤੱਕ ਭਿਣਕ ਤੱਕ ਵੀ ਨਹੀਂ ਸੀ ਕਿ ਉੱਥੇ ਵੱਡੀ ਗਿਣਤੀ ਦੇ ਵਿੱਚ parwasi ਪਹੁੰਚੇ ਹੋਏ ਨੇ। ਤਾਂ ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਡੈਮ ਪ੍ਰਬੰਧਕ ਨੇ ਜਿਹੜੇ ਉਹ ਸਖਤਾਈ ਕਰਨਗੇ ਕਿ ਪ੍ਰਵਾਸੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਰੋਕਿਆ ਜਾਵੇਗਾ ਕਿ ਅਗਾਂਹ ਤੋਂ ਨਾ ਹੀ parwasi ਇੱਥੇ ਇਸ ਤਰ੍ਹਾਂ ਪਹੁੰਚਣ ਤੇ ਨਾ ਹੀ ਇਸ ਤਰ੍ਹਾਂ ਦਾ ਕੋਈ ਬਵਾਲ ਹੈ ਉਹ ਮੁੜ ਤੋਂ ਖੜਾ ਹੋਵੇ? ਪਰੰਤੂ ਇਸ ਸਾਰੇ ਵਿਚਾਲੇ ਇੱਕ ਵੱਡਾ ਸਵਾਲ ਬਣਦਾ ਹੈ ਕਿ ਐਕਸੀਅਨ ਸਾਹਿਬ ਦੇ ਕਹਿਣ ਮੁਤਾਬਕ ਕਿ ਡੈਮ ਤੇ ਜਿਹੜੇ ਦੋ ਤਿੰਨ ਵਿਅਕਤੀ ਆ ਹਰ ਵਕਤ ਉਹ ਉੱਥੇ ਮੌਕੇ ਤੇ ਮੌਜੂਦ ਹੁੰਦੇ ਨੇ, ਤਾਂ ਉਹਨਾਂ ਨੂੰ ਉਹ ਕ੍ਰਾਸ ਕਰਕੇ parwasi ਉੱਥੇ ਪਹੁੰਚਦੇ ਨੇ। ਤਾਂ ਜੇਕਰ ਉਹ ਪਹੁੰਚਦੇ ਨੇ ਤਾਂ ਕੋਈ ਪਹਿਲਾ ਮਾਮਲਾ ਨਹੀਂ ਹੈ, ਬਲਕਿ ਅਨੇਕਾਂ ਵਾਰ parwasi ਉੱਥੇ ਮੂਰਤੀ ਵਿਸਰਜਨ ਕਰਨ ਦੇ ਲਈ ਪਹੁੰਚੇ ਨੇ। ਤਾਂ ਇਸ ਤੋਂ ਪਹਿਲਾਂ ਐਕਸੀਅਨ ਸਾਹਿਬ ਵੱਲੋਂ ਜਾਂ ਸੰਬੰਧਿਤ ਅਫਸਰ ਵੱਲੋਂ, ਕਿਉਂਕਿ ਬਹੁਤ ਸਾਰੇ ਅਫਸਰ ਹੁੰਦੇ ਨੇ, ਜੇਈਜ਼ ਹੁੰਦੇ ਨੇ, ਐਸਡੀਓ ਹੁੰਦੇ ਨੇ, ਐਕਸੀਅਨ ਹੁੰਦੇ ਨੇ, ਤਾਂ ਹੋਰ ਇਸੇ ਤਰ੍ਹਾਂ ਦਾ ਬਹੁਤ ਸਾਰਾ ਉੱਥੇ ਕਲੈਰੀਕਲ ਅਮਲਾ ਹੁੰਦਾ ਹੈ, ਗਾਰਡ ਹੁੰਦੇ ਨੇ ਉੱਥੇ, ਤਾਂ ਉਹਨਾਂ ਵੱਲੋਂ ਅੱਜ ਤੱਕ police ਪ੍ਰਸ਼ਾਸਨ ਨੂੰ ਕੋਈ ਲਿਖਤੀ ਸ਼ਿਕਾਇਤ ਕਿਉਂ ਨਹੀਂ ਦਿੱਤੀ ਗਈ? ਖੈਰ, ਇਸ ਸਾਰੇ ਮਾਮਲੇ ਦੀ police ਪ੍ਰਸ਼ਾਸਨ ਨੂੰ ਜਿਹੜੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਜ਼ਰੂਰ ਕਰਨੀ ਚਾਹੀਦੀ ਹੈ ਤੇ ਡੈਮ ਪ੍ਰਬੰਧਕਾਂ ਨੂੰ ਵੀ ਸਬਕ ਲੈਣਾ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਜਾਂ ਕਿਸੇ ਵੀ ਵਿਅਕਤੀਆਂ ਦੇ ਇਕੱਠ ਹੋਣ ਤੇ ਜਿਹੜੀ ਉਹ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਉੱਥੇ ਨਾ ਵਾਪਰ ਸਕੇ।